ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਆਏ ਹਾਂ, ਫਰਵਰੀ ਮਹੀਨੇ ਦੀ ਪੂਰੀ ਅਪਡੇਟ, ਯਾਨੀ ਕਿ ਪੂਰੇ ਫਰਵਰੀ ਮਹੀਨੇ ਵਿੱਚ ਕਿਵੇਂ ਦੇ ਮੌਸਮ ਦੇ ਹਾਲਾਤ ਰਹਿਣਗੇ, ਕਿਸ ਦਿਨ ਮੀਂਹ, ਬੱਦਲਬਾਈ, ਧੁੰਦ, ਧੁੱਪ ਦੇ ਹਾਲਾਤ ਕਿਸਾਨਾਂ ਨੂੰ ਤੰਗ ਕਰ ਸਕਦੇ ਨੇ, ਕਿਉਂਕਿ ਫਰਵਰੀ ਮਹੀਨਾ ਕਣਕ ਦੀ ਫਸਲ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਕਾਫੀ ਇੰਪੋਰਟੈਂਟ ਮਹੀਨਾ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਕਾਫੀ ਜ਼ਿਆਦਾ ਗਰੋਥ ਕਣਕ ਦੀ ਹੁੰਦੀ ਹੈ ਅਤੇ ਬਾਕੀ ਫਸਲਾਂ ਵੀ ਇਸ ਸਮੇਂ ਲਗਭਗ ਕਾਫੀ ਜ਼ਿਆਦਾ ਡਿਪੈਂਡ ਕਰਦੀਆਂ ਨੇ ਮੌਸਮ ਦੇ, ਕਿਉਂਕਿ ਮੌਸਮ ਸਾਨੂੰ ਗਰਮੀਆਂ ਦਾ ਜਿਹੜਾ ਸ਼ੁਰੂ ਹੋਣਾ ਹੁੰਦਾ ਹੈ ਤਾਂ ਉਹਦੀ ਜਿਹੜੀ ਟ੍ਰਾਂਜੈਕਸ਼ਨ ਹੁੰਦੀ ਹੈ ਜਨਵਰੀ ਤੋਂ ਲੈ ਕੇ ਫਰਵਰੀ ਮਾਰਚ ਦੀ, ਤਾਂ ਫਰਵਰੀ ਮਹੀਨੇ ਦਾ ਕਾਫੀ ਜ਼ਿਆਦਾ ਉਹਦੇ ਵਿੱਚ ਇੰਪੋਰਟੈਂਟ ਰੋਲ ਰਹਿੰਦਾ ਹੈ। ਅਗਰ ਗੱਲ ਕਰਾਂਗੇ ਸਭ ਤੋਂ ਪਹਿਲਾਂ ਤਾਜ਼ਾ ਮੌਸਮ ਦੀ, ਤਾਂ ਮੌਸਮ ਲਗਭਗ ਫਰਵਰੀ ਦੇ ਵਿੱਚ ਸ਼ੁਰੂਆਤੀ ਦਿਨਾਂ ਵਿੱਚ ਚੇਂਜ ਹੁੰਦਾ ਦਿਖਾਈ ਦੇ ਰਿਹਾ। ਧੁੰਦ ਦੇ ਹਾਲਾਤ ਬਣੇ ਹੋਏ ਸੀ ਪੰਜਾਬ ਦੇ ਬਹੁਤੇ ਹਿੱਸੇ ਵਿੱਚ, ਬੱਦਲਬਾਈ ਦਾ ਮਾਹੌਲ ਹੈ ਪਹਿਲੀ ਤਰੀਕ ਤੋਂ ਹੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਸਭ ਤੋਂ ਪਹਿਲਾਂ ਇੱਕ ਤਰੀਕ ਤੇ ਦੋ ਤਰੀਕ ਦੇ ਮੌਸਮ ਦੀ, ਤਾਂ ਹਲਕੇ ਦਰਮਿਆਨੀ ਬੱਦਲਬਾਈ ਸਾਨੂੰ ਉੱਤਰੀ ਪੰਜਾਬ ਵਿੱਚ ਦੇਖਣ ਨੂੰ ਮਿਲੇਗੀ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ ਵਿੱਚ ਬੱਦਲਬਾਈ ਦੇ ਨਾਲ ਕਿਣਮਣ ਕਣੀ ਦਾ ਮਾਹੌਲ ਬਣ ਸਕਦਾ ਹੈ, ਜੋ ਕਿ ਫਰਵਰੀ ਮਹੀਨੇ ਦੇ ਪਹਿਲਾ ਮੀਂਹ ਜਿਹਨੂੰ ਕਹਿ ਸਕਦੇ ਕਿ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਬਾਕੀ ਪੰਜਾਬ ਦੇ ਵਿੱਚ ਧੁੰਦ ਅਤੇ ਬੱਦਲਬਾਈ ਦਾ ਮਾਹੌਲ ਜ਼ਰੂਰ ਰਹੇਗਾ, ਪਰ ਕਿਸੇ ਤਰੀਕੇ ਦੀ ਮੀਂਹ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਹੀ ਬਣਦੇ ਹੋਏ ਦਿਖਾਈ ਦੇਣਗੇ। ਫਿਰ ਤਿੰਨ ਤਰੀਕ ਨੂੰ ਮੌਸਮ ਠੀਕ ਹੈ, ਚੰਗੀ ਧੁੱਪ ਲੱਗੇਗੀ, ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਠੀਕ ਠਾਕ ਬਣਨਗੇ। ਕੋਈ ਵੱਡੀ ਅਪਡੇਟ ਤਿੰਨ ਤਰੀਕ ਦੇ ਮੌਸਮ ਦੀ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕੀਤੀ ਜਾਵੇ ਫਿਰ ਚਾਰ, ਪੰਜ ਅਤੇ ਛੇ ਤਰੀਕ ਨੂੰ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਨਾਲ ਮੀਂਹ ਦੇ ਹਾਲਾਤ ਬਣਦੇ ਹੋਏ ਸਾਨੂੰ ਦਿਖਾਈ ਦੇ ਰਹੇ ਨੇ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਮੀਂਹ, ਖਾਸ ਤੌਰ ਤੇ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ, ਜਿਹਦੇ ਵਿੱਚ ਮਾਝੇ ਦਾ ਕੁਝ ਇਲਾਕਾ ਤੇ ਦੁਆਬੇ ਦਾ ਬਹੁਤਾ ਇਲਾਕਾ ਦੇਖਣ ਨੂੰ ਮਿਲ ਰਿਹਾ ਹੈ। ਖਾਸ ਤੌਰ ਤੇ ਹਿਮਾਚਲ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਤੋਂ ਤੀਹ ਚਾਲੀ ਕਿਲੋਮੀਟਰ ਦੇ ਨੇੜੇ ਤੇੜੇ ਦੇ ਜਿੰਨੇ ਵੀ ਜ਼ਿਲ੍ਹੇ ਆਉਂਦੇ ਨੇ, ਉਹਨਾਂ ਵਿੱਚ ਮੀਂਹ ਦੇ ਹਾਲਾਤ ਚਾਰ ਤਰੀਕ ਤੋਂ ਲੈ ਕੇ ਛੇ ਤਰੀਕ ਦੇ ਵਿਚਕਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਦੁਬਾਰਾ ਤੋਂ ਠੰਡ ਪੰਜਾਬ ਦੇ ਵਿੱਚ ਵਧਾ ਸਕਦੇ ਨੇ, ਜਿਸ ਦੇ ਨਾਲ ਠੰਡ ਦੇ ਹਾਲਾਤ ਪੰਜਾਬ ਦੇ ਕਹੀਏ ਤਾਂ ਤਾਪਮਾਨ ਅਠਾਰਾਂ ਡਿਗਰੀ, ਉੱਨੀ ਡਿਗਰੀ ਦੇ ਵਿਚਕਾਰ ਆ ਜਾਵੇਗਾ, ਕਿਉਂਕਿ ਇਸ ਸਮੇਂ ਤਾਪਮਾਨ ਵੀਹ ਤੋਂ ਬਾਈ ਡਿਗਰੀ ਦੇ ਵਿਚਕਾਰ ਚੱਲ ਰਿਹਾ ਹੈ। ਕਿਸੇ ਕਿਸੇ ਇਲਾਕੇ ਵਿੱਚ ਮੀਂਹ ਹੋਣ ਦੇ ਨਾਲ ਤਾਪਮਾਨ ਪੰਦਰਾਂ ਡਿਗਰੀ ਤੱਕ ਵੀ ਪਹੁੰਚ ਜਾਵੇਗਾ, ਜਿਸ ਦੇ ਮੱਦੇਨਜ਼ਰ ਠੰਡ ਦੇ ਹਾਲਾਤ ਛੇ ਤਰੀਕ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਫਰਵਰੀ ਮਹੀਨੇ ਦਾ ਪਹਿਲਾ ਹਫ਼ਤਾ ਠੰਡ ਦੇ ਵਿੱਚ ਗੁਜ਼ਰਦਾ ਹੋਇਆ ਦਿਖਾਈ ਦੇ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਦੁਬਾਰਾ ਤੋਂ ਫਿਰ ਛੇ ਤਰੀਕ ਤੋਂ ਲੈ ਕੇ ਦਸ ਗਿਆਰਾਂ ਤਰੀਕ ਤੱਕ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਬਾਰਾਂ ਤਰੀਕ ਦੇ ਨੇੜੇ ਤੇੜੇ ਮੀਂਹ ਦੀ ਗਤੀਵਿਧੀ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਬਣਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਆਪਾਂ ਗੱਲ ਕੀਤੀ ਜਾਵੇ ਥੋੜ੍ਹੇ ਬਹੁਤੇ ਮੀਂਹ ਦੇ ਹਾਲਾਤ ਬਣ ਸਕਦੇ ਨੇ। ਚੰਗੀ ਗੱਲ ਇਹ ਹੈ ਕਿ ਬਹੁਤ ਵੱਡਾ ਮੀਂਹ ਨਹੀਂ ਹੈ, ਪਰ ਅਜਿਹਾ ਜ਼ਰੂਰ ਹੈ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਕਿਣਮਣ ਕਣੀ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਨਾਲ ਫੇਰ ਤੋਂ ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਅਜਿਹਾ ਨਹੀਂ ਹੈ ਕਿ ਤਾਪਮਾਨ ਇੱਕੋ ਦਮ ਵੱਧ ਜਾਵੇਗਾ, ਤਾਂ ਇਹ ਵਿੱਚ ਵਿੱਚ ਜਿਹੜੇ ਥੋੜ੍ਹੇ ਮੋਟੇ ਸਪੈਲ ਮੀਂਹ ਦੇ ਆ ਰਹੇ ਨੇ, ਕਿਤੇ ਨਾ ਕਿਤੇ ਇਹ ਮੀਂਹ ਨੂੰ ਠੰਡ ਨੂੰ ਵੀ ਕੰਟਰੋਲ ਕਰਦੇ ਹੋਏ ਦਿਖਾਈ ਦੇ ਸਕਦੇ ਨੇ। ਫਿਰ ਬਾਰਾਂ ਤਰੀਕ ਤੋਂ ਅੱਗੇ ਅਗਰ ਜਾਈਏ ਤਾਂ ਵੀਹ, ਇੱਕੀ, ਬਾਈ ਤਰੀਕ ਤੱਕ ਮੌਸਮ ਠੀਕ ਹੈ। ਬਾਈ ਤੋਂ ਲੈ ਕੇ ਪੱਚੀ ਤਰੀਕ ਦੇ ਵਿਚਕਾਰ ਫਿਰ ਇੱਕ ਹਲਕਾ ਦਰਮਿਆਨਾ ਸਪੈਲ ਪੰਜਾਬ ਦੇ ਵਿੱਚ ਕਿਣਮਣ ਕਣੀ ਦਾ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਵਿੱਚ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਕਿਣਮਣ ਕਣੀ ਦਾ ਮਾਹੌਲ ਬਣ ਸਕਦਾ ਹੈ। ਤੇ ਪਰ ਬਾਰਾਂ ਤਰੀਕ ਤੋਂ ਬਾਅਦ ਲਗਾਤਾਰ ਤਾਪਮਾਨ ਹੌਲੀ ਹੌਲੀ ਵਧਣਗੇ, ਜਿਸ ਦੇ ਨਾਲ ਤਾਪਮਾਨ ਅਚਾਨਕ ਬਾਈ ਤੋਂ ਲੈ ਕੇ ਪੱਚੀ ਡਿਗਰੀ ਤੱਕ ਜਾਣ ਦੀ ਉਮੀਦ ਬਣ ਰਹੀ ਹੈ, ਕਿਉਂਕਿ ਪੱਚੀ ਡਿਗਰੀ ਤਾਪਮਾਨ ਸਾਨੂੰ ਫਰਵਰੀ ਮਹੀਨੇ ਦੇ ਆਖਰੀ ਦਿਨਾਂ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ ਹੈ, ਜਿਸ ਦੇ ਨਾਲ ਧੁੰਦ ਦੇ ਹਾਲਾਤ ਘਟਣਗੇ। ਧੁੰਦ ਬੇਸ਼ੱਕ ਸਵੇਰ ਸਮੇਂ ਰਹਿ ਜਾਵੇਗੀ, ਦੁਪਹਿਰ ਤੱਕ ਸੂਰਜ ਨਿਕਲਣ ਦੇ ਨਾਲ ਮੌਸਮ ਸਾਫ਼ ਹੁੰਦਾ ਜਾਪ ਰਿਹਾ ਹੈ। ਬਾਕੀ ਅਗਰ ਗੱਲ ਕੀਤੀ ਜਾਵੇ ਆਉਂਦੇ ਦਿਨਾਂ ਦੇ ਹਾਲਾਤ, ਫਿਰ ਬਾਈ ਤੇਈ ਤਰੀਕ ਤੋਂ ਬਾਅਦ ਅਠਾਈ ਤਰੀਕ ਤੱਕ ਜਾਂ ਆਖਰੀ ਦਿਨ ਜਿਹੜੇ ਮੀ ਫਰਵਰੀ ਮਹੀਨੇ ਦੇ ਹਨ, ਤਾਂ ਮੌਸਮ ਕਲੀਅਰ ਹੀ ਹੈ, ਚੰਗਾ ਮੌਸਮ ਹੈ, ਚੰਗੀ ਧੁੱਪ ਲੱਗੇਗੀ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹਲਕੇ ਹਲਕੇ ਮੀਂਹ ਜਿਹੜੇ ਆਉਂਦੇ ਦਿਖਾਈ ਦੇ ਰਹੇ ਨੇ, ਤਾਂ ਕਿਤੇ ਨਾ ਕਿਤੇ ਤੁਸੀਂ ਪਾਣੀ ਵਗੈਰਾ ਤਾਂ ਆਪਣੇ ਖੇਤਾਂ ਨੂੰ ਲਗਾ ਸਕਦੇ ਹੋ, ਪਰ ਖਿਆਲ ਰੱਖੋ ਕਿ ਖਾਦ ਸਪਰੇਅ ਕਰਨ ਸਮੇਂ ਥੋੜ੍ਹਾ ਬਹੁਤਾ ਅਪਡੇਟ ਰਹੋ ਮੌਸਮ ਦੇ ਬਾਰੇ। ਇਸੇ ਬਾਰੇ ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਅਪਡੇਟ ਰਹੋ ਤੇ ਕਿਸੇ ਤਰੀਕੇ ਦੀ ਵੀ ਜਾਣਕਾਰੀ ਤੋਂ ਵਾਂਝੇ ਨਾ ਹੋ ਸਕੋ। ਇਹ ਸੀ ਜੀ ਅਪਡੇਟ ਫਰਵਰੀ ਮਹੀਨੇ ਦੀ ਓਵਰਆਲ ਜਾਣਕਾਰੀ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ। ਬਾਕੀ ਸ਼ਾਮ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।